ਹਾਂਜੀ ਬਾਈ, ਅੱਜ ਪਹੁੰਚੇ ਹੋਏ ਆ ਆਪਾਂ ਉਸਤਾਦ ਯਾਦੂ ਸਰਪੰਚ ਪੂਹਲੀ ਹੁਣਾਂ ਦੇ ਕੋਲੇ, ਜਿਹੜਾ ਇਹ ਏਰੀਆ ਗਾ ਕਬੂਤਰਬਾਜੀ ਦਾ ਗੜ੍ਹ ਆ ਤੇ ਪੰਜਾਬ ਦੀਆਂ ਕਈ ਮੇਨ ਨਸਲਾਂ ਜਿਨ੍ਹਾਂ ਦੇ ਸਾਰੇ ਪੰਜਾਬ ਦੇ ਵਿੱਚ ਚਰਚੇ ਹੁੰਦੇ ਆ, ਉਹ ਨਸਲਾਂ ਬਾਈ ਹੁਣਾਂ ਦੇ ਕੋਲੇ ਨੇ ਤੇ ਬਾਈ ਹੁਣਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ, ਇਹ ਕਿਹੜੇ ਕਬੂਤਰਾਂ ਚੋਂ ਆ ਜੀ?
ਇਹ ਜੀ ਬਿੰਦਰ ਵਾਲੇ ਕਬੂਤਰ, ਉਹ ਵੀ ਧੰਨੇ ਬਾਬੇ ਵਾਲੇ।
ਨੇੜੇ ਕਰ ਲਓ।
ਇਹਦੀ ਪੱਠੀ ਇਹ ਕਿਊਡੀ ਸੀ ਜੀ ਭਾਗੂ ਬਾਈ।
ਠੀਕ ਹੈ ਜੀ।
ਚਰਨੀ ਵਾਲੇ ਕਲੱਬ 'ਚ ਕੂਲਰ ਜਿੱਤਿਆ ਜੀ ਉਹਨੇ।
ਠੀਕ ਹੈ
ਬਹੁਤ ਸੋਹਣਾ ਕਲੱਬ ਆ ਸਾਡੇ ਏਰੀਏ ਦਾ, ਚਰਨੀ ਭੁੱਚੋ ਕੇ ਕਰਾਉਂਦੇ ਆ। ਤੇ ਇਹਦੀ ਮਾਂ ਬਿੰਦਰ ਪੂਹਲੇ ਦੇ ਘਰੋਂ ਆਈ ਸੀ।
ਜੀ।
ਇਹ ਕਬੂਤਰ ਦੀ
ਇਹ ਲਾਲ ਚੀਨੇ, ਇਹ ਪਿਓਰ ਆ ਜੀ।
ਕਿਹੜੇ ਕਬੂਤਰ ਨਾਲ ਮਿਲਾ ਕੇ ਬੱਚਾ ਕੱਢਿਆ ਇਹ?
ਇਹ ਲਾਲ ਚੀਨੇ ਜੀ ਆਪਸ ਵਿੱਚ
ਰੱਤੀ ਕਬੂਤਰੀ ਆ ਬਾਈ, ਉਹ ਵੀ
ਅੱਛਾ।
ਰੱਤੀ ਕਬੂਤਰੀ ਸੀ।
ਦਿਖਾ ਦਿਆਂਗੇ ਹੁਣ। ਇਹ ਵੱਡਾ ਕਬੂਤਰ ਆ, ਉਹ ਮੰਨ ਕੇ ਪਿਛਲੇ ਸਾਲ ਦੀ ਪੱਠੀ ਸੀਗੀ।
ਕਬੂਤਰ ਤਾਂ ਖੈਰ ਸਾਰੇ ਹੀ ਨੇ ਤੇ ਅਸੀਂ ਤਾਂ ਜੀ ਧੰਨੇ ਵਾਲਿਆਂ ਨੂੰ ਸਿਰਾ ਮੰਨਦੇ ਹਾਂ, ਇਹਨਾਂ ਦਾ ਕੋਈ ਨਹੀਂ ਉੱਪੜ ਸਕਦਾ।
ਉਹ ਬਾਈ ਕਿਹੜੀ ਨਸਲ ਨੂੰ ਤੁਸੀਂ ਵਧੀਆ ਮੰਨਦੇ ਹੋ ਪੰਜਾਬ 'ਚ?
ਊਂ ਖੈਰ ਕਬੂਤਰ ਕੋਈ ਵੀ ਨਹੀਂ ਮਾੜਾ, ਪਰ ਅੱਡੋ ਅੱਡ ਪਸੰਦ ਆ। ਅਸੀਂ ਤਾਂ ਬਾਈ ਧੰਨੇ ਵਾਲੇ ਚੀਨਿਆਂ ਨੂੰ, ਚਿੱਟਿਆਂ ਨੂੰ।
ਜਿਵੇਂ ਬਾਈ ਇੰਨਾ ਸਮਾਂ ਹੋ ਗਿਆ ਇਹਨਾਂ ਕਬੂਤਰਾਂ ਨੂੰ, ਇੰਨੇ ਪੁਰਾਣੇ ਹੋ ਗਏ, ਤੇ ਪੰਜਾਬ ਦੇ ਜਿਹੜੇ ਮਰਜ਼ੀ ਖੁੱਡੇ 'ਚ ਜਾ ਕੇ ਦੇਖ ਲਓ, ਬੰਦੇ ਕਹਿੰਦੇ ਵੀ ਮੇਰੇ ਕੋਲ ਧੰਨੇ ਵਾਲੇ ਬੈਠੇ ਹੈਗੇ। ਕੀ ਲੱਗਦਾ ਵੀ ਉਹ ਬੈਠੇ ਆ ਪਿਓਰ ਤਾਂ ਰਹਿੰਦੇ ਆ ਇੰਨਾ ਲੰਬਾ ਸਮਾਂ ਕਬੂਤਰ?
ਹਾਂਜੀ ਹਾਂਜੀ, ਰਹਿੰਦੇ ਆ ਜੀ। ਗਾਹਾਂ ਦੀ ਗਾਹਾਂ ਬੱਚੇ ਬੁੱਚੇ ਤਾਂ ਅਕਸਰ ਰਹਿੰਦੇ ਹੀ ਆ ਜੀ ਤਕਰੀਬਨ। ਹੋਣਗੇ ਵਿੱਚ ਊਂ ਵੀ ਲਾਲ ਚੀਨੇ ਦੇਖ ਕੇ ਧੰਨੇ ਵਾਲੇ, ਜਿਵੇਂ ਰਾਜਨ ਵਾਲੇ ਆ ਜੀ, ਲਾਲ ਸਿਰਾ ਦੇਖ ਕੇ ਕਹਿੰਦੇ ਆ ਰਾਜਨ ਵਾਲਾ, ਤੇ ਬਾਕੀ ਉਹ ਮਾਲਕ ਨੂੰ ਪਤਾ ਜੀ, ਹੈ ਨਾ।
ਨਹੀਂ ਬਾਈ, ਉਹ ਵੈਸੇ ਰਾਜਨ ਕੋਲੇ ਜਿਹੜੇ ਕਬੂਤਰ ਆਏ, ਇਹ ਕਿੱਥੋਂ ਆਏ ਜੀ ਪਿੱਛੋਂ?
ਇਹ ਵੀ ਧੰਨੇ ਬਾਬੇ ਦਾ ਕਬੂਤਰ ਇਹਦੇ ਪਿੰਡ ਛੱਡਿਆ ਸੀ ਜੀ, ਤੇ ਇੱਥੇ ਬਹਿਣੀ ਵਾਲ ਛੱਡਿਆ ਸੀ ਜੀ।
ਚਹਿਲਾਂ ਵਾਲੇ।
ਜੀ।
ਉੱਥੋਂ ਇਹਦੇ ਪਿੰਡੋਂ ਨਿਕਲ ਕੇ ਨਾਲ ਦੇ ਪਿੰਡ ਵਗ ਗਿਆ ਸੀ, ਉੱਥੋਂ ਰਾਜਨ ਬਾਹ ਲਿਆ। ਉਹ ਵੀ ਬਾਬੇ ਧੰਨੇ ਦਾ ਸੀ ਤੇ ਕਬੂਤਰੀ ਉਹਨਾਂ ਨੇ ਤੇਲੂ ਤੋਂ ਲੈ ਲਈ, ਕੋਟ ਬਖਤੂ ਵਾਲੇ ਤੋਂ ਜੀ। ਉਹ ਜੋੜੇ ਦੇ ਬੱਚੇ ਬਣੇ ਰਾਜਨ ਕੋਲੇ, ਉਹਦੇ 'ਚ ਵੀ ਬਲੱਡ ਲਾਈਨ ਧੰਨੇ ਬਾਬੇ ਵਾਲੀ ਸੀ।
ਪਿਛੋਕੜ ਇਹੀ ਆ।
ਹਾਂਜੀ,
ਦੇਖੋ ਬਾਈ, ਦੇਖ ਸਕਦੇ ਹੋ ਤੁਸੀਂ ਸਾਰੇ। ਆਹ ਬਾਈ ਕਿਹੜਾ ਜੀ?
ਇਹ ਵੀ ਇਹਨਾਂ ਕਬੂਤਰਾਂ ਲਾਲ ਚੀਨਿਆਂ ਚੋਂ ਜੀ। ਇਹਦੇ ਪੱਠੇ ਵੀ ਛੱਡੇ ਬਾਜੀਆਂ, ਬਹੁਤ ਚੰਗਾ ਰਿਜ਼ਲਟ ਦਿੱਤਾ।
ਇਹਦੀ ਅੱਖ ਬਾਈ ਜਮਾਂਦਰੂ ਹੀ ਆ ਇਹ, ਕੁਛ ਐ ਨਾ ਵੱਡਾ ਹੋ ਗਿਆ ਹਨਾ, ਕਬੂਤਰ ਕਬਾਤਰ ਹੀ ਮਾਰ ਦਿੰਦੇ ਆ।
ਕੁਦਰਤੀ ਅੱਖ ਇਹਦੀ ਖਰਾਬ ਹੈ। ਇਹ ਹੈ ਜੀ ਲਾਲ ਚੀਨੇ।
ਇਹਦਾ ਬਾਪ ਜੀ ਅੰਕਲ ਬਿੰਦਰ ਦੇ ਘਰ ਦਾ ਸੀਗਾ ਜੀ, ਬਾਈ ਰੋਕੇ ਜਿੱਤਿਆ ਸੀਗਾ ਜੀ ਉਹ।
ਉਹ ਤੁਹਾਡੇ ਕੋਲੇ ਆ ਗਿਆ ਸੀ ਫਿਰ।
ਨਹੀਂ ਨਹੀਂ, ਆਪਣੇ ਕੋਲ ਨਹੀਂ, ਆਪਣੇ ਕੋਲ ਤਾਂ ਬੱਚਾ ਹੀ ਆਇਆ ਸੀਗਾ ਜੀ ਇਹ।
ਅੱਛਾ।
ਇਹ ਚਿੱਟਿਆਂ ਚ ਧੰਨੇ ਵਾਲਾ ਚ।
ਤੇ ਉਹ ਤਾਂ ਬਾਈ ਇੱਕ ਚੀਜ਼ ਆ, ਮਤਲਬ ਜਿਹੜੇ ਬਾਬੇ ਧੰਨੇ ਵਾਲੇ ਕਬੂਤਰ ਉਹ ਹੋਏ ਤਾਂ ਲਾਲ ਚੀਨੇ ਮਸ਼ਹੂਰ ਵਾਲਾ ਗੇ।
ਹਾਂਜੀ, ਤੇ ਆਹ ਚਿੱਟਿਆਂ ਚੋਂ ਆ ਜੀ ਬਾਬੇ, ਜਿਹੜੀ ਮੈਂ ਗੰਜੀ ਵਾਲੀ ਗੱਲ ਕਰਦਾ ਸੀ ਜੀ।
ਹਾਂਜੀ।
ਗੰਜੀ ਵਾਲੀ ਦਾ ਸਕਾ ਭਰਾ ਜੀ, ਵੱਡਾ ਹੋ ਗਿਆ ਪੱਠਾ ਜੀ। ਇਹ ਜਿੱਥੇ ਛੱਡੇ ਆ ਔਲਖ, ਲੋਹਾ ਖੇੜੇ, ਦਾਨਗੜ੍ਹ ਤੇ ਚੱਕੀ, ਕਈ ਪਿੰਡ ਮੇਰੇ ਵੈਸੇ ਬਹੁਤ ਪਿੰਡ ਛੱਡਿਆ ਜੀ।
ਦੂਜੀ ਅੱਖ ਦਿਖਾ।
ਤਕਰੀਬਨ ਇਹਨਾਂ ਨੇ ਗੁਰੂ ਦੀ ਕਿਰਪਾ ਸਦਕਾ ਜਿੱਤ ਹੀ ਪ੍ਰਾਪਤ ਕਰਕੇ ਦਿੱਤੀ ਹੈ ਜੀ।
ਇਹਦੀਆਂ ਅੱਖਾਂ ਬਾਈ ਬਜ਼ੁਰਗ ਕਰਕੇ ਹੋ ਗਈਆਂ। ਇਹ ਮੰਨ ਕੇ ਚੱਲ ਇਹਦੀ ਉਮਰ ਹੋਊਗੀ 2010 ਦਾ, 12 ਦਾ, ਇਹ 23 ਚੱਲ ਪਿਆ, 13 ਸਾਲਾਂ ਦੀ ਉਮਰ ਹੋ ਗਈ ਮੰਨ 11 ਦੀ।
ਇਹ ਆਹ ਬਲਾਡਾ ਜੀ ਬਾਬੇ ਧੰਨੇ ਵਾਲੇ ਚਿੱਟੇ।
ਚਿੱਟੇ ਇਹ ਨੇ।
ਆ
ਇੱਕ ਬਾਈ ਜੀ, ਕਬੂਤਰਬਾਜੀ ਦੇ ਵਿੱਚ ਕਿਹੜੇ ਕਿਹੜੇ ਬੰਦਿਆਂ ਦਾ ਸਹਿਯੋਗ ਰਿਹਾ ਆਪਾਂ ਨੂੰ?
ਵੀ ਆਪਾਂ ਨੂੰ ਦੱਸਣ ਪੁੱਛਣ ਚ ਦਰਸ਼ੀ ਭਾਈ ਰੂਪਾ ਜੀ,
ਹਾਂਜੀ। ਜੀ।
DC Bega ਤੇ ਜਿਵੇਂ ਬਲਰਾਜ ਵੱਲੋਂ, ਕੀਪਾ ਮਲੋਟ, ਮਾਲੀ ਸੰਗਤ, ਜਿਹੜੇ ਬੰਦਿਆਂ ਨੂੰ ਵੀ ਆਪਾਂ ਯਾਰਾਂ ਮਿੱਤਰਾਂ ਨੂੰ ਕਿਤੇ ਰਾਏ ਲਈ ਜੀ, ਆਪਾਂ ਨੂੰ ਸਹੀ ਰਾਏ ਦਿੱਤੀ ਹੈ।
ਜੀ। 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 ਜੀ।
ਤੇ ਪੰਜ ਸੱਤ ਬੰਦਿਆਂ ਨੂੰ ਆਪਾਂ ਨਾਲ ਘਰ ਵਾਲੀ ਗੱਲ ਹੀ ਹੈ। ਵੈਸੇ ਊਂ ਤਾਂ ਸਾਰੇ ਕਬੂਤਰਬਾਜ਼ਾਂ ਨੇ ਆਪਾਂ ਨੂੰ ਕਿਸੇ ਨੇ ਕੋਈ ਉਹ ਗੱਲ ਹੀ ਨਹੀਂ ਨਾ ਨੁੱਕਰ ਵਾਲੀ।
ਹਾਂਜੀ।
ਕਈ ਵਾਰੀ ਕੋਈ ਬੰਦਾ ਉੱਕ ਛੁੱਕ ਜਾਂਦਾ, ਇਹ ਬੰਦਿਆਂ ਨੇ ਆਪਾਂ ਨੂੰ ਵਧੀਆ ਰਾਹ ਪਾਇਆ। ਜੇ ਕਿਤੇ ਉੱਕ ਜਾਂਦੇ ਸੀ, ਜਿਵੇਂ ਦਰਸ਼ੀ ਭਾਈ ਰੂਪਾ, ਬਲਰਾਜ ਬੱਲੋ, ਕੀਪਾ ਮਲੋਟ, ਦੂਸਰਾਂ ਦਾ ਸਟਾਰ ਉਹ
ਜੀ।
ਜਾਦੀ ਮਾਨਸਾ।
ਜਾਦੀ ਮਾਨਸਾ।
ਆਪਾਂ ਬਾਈ ਦੂਸਰਾ ਵੀ ਛੱਡੀ ਆਪਾਂ।
ਹਾਂਜੀ ਹਾਂ, ਬਹੁਤ ਛੱਡੀਆਂ ਜੀ, ਵਧੀਆ।
ਆਹ ਕਬੂਤਰ ਦਾ ਬੱਚਾ ਛੱਡਿਆ ਵੀ ਆਪਾਂ ਦੂਸਰਾ ਇੱਥੇ ਹੀ ਚੱਕੀ ਬਾਈ, ਡੈਡੀ ਦੱਸ ਦੇਣਗੇ।
ਅੱਛਾ, ਉਹਦਾ ਕੀ ਰਿਜ਼ਲਟ ਰਿਹਾ ਬਾਈ?
ਬਾਜੀ ਜਿੱਤੇ ਜੀ।
ਕਿੰਨੇ ਵਜੇ ਬੈਠਿਆ ਜੀ ਫਿਰ?
ਦੂਜੇ ਦਿਨ ਬੈਠਾ ਜੀ 5:15 ਵਜੇ ਛਤਰੀ ਤੇ ਬੈਠੇ ਜੀ, ਮੇਰੇ ਤੇ ਮੰਨੇ ਗਾਗੋਵਾਲ ਨਾਲ ਸਾਂਝੀ ਹੋ ਗਈ ਸੀ।
ਇਹ ਕਬੂਤਰ ਵੀ ਆਪਣੇ ਕੋਲ ਬਲਰਾਜ ਵੱਲੋਂ ਦੇ ਘਰੋਂ ਆਇਆ ਵਾ ਬਾਈ, ਬਲਰਾਜ ਵੱਲੋਂ ਤੋਂ। ਆਪਣਾ ਬਾਈ ਦੋ ਜਣੇ ਬੰਦਿਆਂ ਨਾਲ ਹੀ ਮੰਨ ਕੇ ਚੱਲ।
ਉਹ ਇਹਦਾ ਪਿਛੋਕੜ ਕੀ ਸੀਗਾ ਕਬੂਤਰ ਦਾ ਜੀ?
ਇਹ ਬਈ ਉਹਨਾਂ ਕੋਲੇ ਧੰਨੇ ਵਾਲੇ ਕਬੂਤਰ ਹੀ ਹੈਗੇ ਆ ਵਿੱਚ ਪਿੱਛੋਂ, ਹੁਣ ਉਹ ਉਹਨਾਂ ਨੂੰ ਪਤਾ ਜੀ ਹਨਾ।
ਅੱਛਾ।
ਵਿੱਚ ਹੀ ਪੱਲੇ ਵਾਲੇ ਕਹਿੰਦੇ ਆ।
ਤੇ ਉਹਨੇ ਬੱਚਾ ਲਿਆਂਦਾ ਸੀ ਉਹਨਾਂ ਵੱਡਾ ਹੀ ਲਿਆਂਦਾ ਸੀ।
ਹਾਂ, ਇਹ ਵੱਡਾ ਕਬੂਤਰ ਹੀ ਸੀਗਾ ਜੀ, ਉਹਨਾਂ ਨੇ ਆਪਣੀ ਸਪੈਸ਼ਲ ਹੀ ਦਿੱਤਾ ਸੀ।
ਮੁੜ ਕੇ ਉਹੀ ਕਬੂਤਰ ਅਸੀਂ ਬਾਈ ਉੱਥੇ ਛੱਡਤਾ ਛੋਟੀ ਖੋਖਰ।
ਅੱਛਾ ਜੀ।
ਛੋਟੀ ਖੋਖਰ ਪ੍ਰਮਾਤਮਾ ਨੂੰ ਪਤਾ ਬਸ ਦੂਜੇ ਦਿਨ ਸਾਲਾ ਆਉਣ ਜਾਣ ਕਰਨ ਲੱਗਿਆ, ਮਗਰਲੇ ਟਾਈਮ 'ਚ ਕੱਟ ਹੋ ਗਿਆ ਉਹੀ ਦੂਜੇ ਦਿਨ।
ਦੂਜੇ ਦਿਨ ਬਾਈ, ਦੂਜੇ ਦਿਨ ਵੀ ਉਹਨੇ ਦਿਨ ਛਪਾਇਆ
ਤੇ ਦੂਜੇ ਦਿਨ ਦਿਨ ਛਪਾਏ ਜੀ ਉਹਨੇ ਉੱਥੇ ਸੱਦਾ ਸਿੰਘ ਵਾਲੇ। ਤੇ ਮੁੜ ਕੇ ਅਸੀਂ ਤੀਜੀ ਬਾਜੀ ਫੇਰ ਛੱਡਿਆ ਉਹ ਦਸਾਂਝੀ, ਜਿਹੜੀ ਲਾਸਟ ਬਾਜੀ ਸੀ, ਮੋਟਰਸਾਈਕਲ ਦੇਣਾ ਸੀ ਜਲੰਧਰ 'ਚ ਦਸਾਂਝੀ, ਉੱਥੇ ਕਬੂਤਰ ਖੋ ਗਿਆ ਜੀ ਉਹ।
ਇੱਕ ਵਾਰੀ ਬਾਈ ਜਿਵੇਂ ਆਪਾਂ ਹੁਣ ਅੱਜ ਕਬੂਤਰ ਬਾਜੀ ਛੱਡ ਲਈ ਮੈਂ, ਉਸ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਕਬੂਤਰ ਦੁਬਾਰਾ ਰਿਕਵਰ ਕਰ ਲੈਂਦਾ ਬਾਜੀ ਉੱਡਣ ਵਾਸਤੇ?
ਕਬੂਤਰ 'ਤੇ ਡਿਪੈਂਡ ਹੈ ਜੀ, ਜੇ ਤਾਂ ਹੁਣ ਬਾਹਲਾ ਹੀ ਕਬੂਤਰ ਹੀ ਜਮਾ ਵਿੱਚ ਵਿੱਚ ਤਾਂ ਕਬੂਤਰ ਹੈ ਜੀ 5-6 ਦਿਨ ਬਹਾਲ ਹੀ ਨਹੀਂ ਹੁੰਦੇ, ਅਤੇ ਵਿੱਚ ਕਬੂਤਰਾਂ ਨੂੰ ਪਤਾ ਹੀ ਨਹੀਂ ਲੱਗਦਾ, ਜਾਣੀ ਦੀ ਨਾ ਵਾਲੇ 15 ਕੁ ਦਿਨ ਤਾਂ ਚਾਹੀਦੇ ਆ।
ਹਾਂਜੀ। ਗੈਪ ਚਾਹੀਦਾ ਇਹਨਾਂ ਉਦੋਂ ਨੂੰ ਕਬੂਤਰ ਸੈੱਟ ਹੋ ਜਾਂਦਾ।
ਹਾਂ, ਐਂ ਤਾਂ ਹੁਣ ਦੂਸਰ ਮੋੜਦੇ ਤੀਸਰ ਮੋੜਦੇ ਉੱਡ ਤਾਂ ਉਹ ਵੀ ਜਾਂਦੀ ਹੈ ਜੀ, ਹੈ ਨਾ ਵੀ ਕਬੂਤਰ ਸੈੱਟ ਹੋਣਾ ਤਾਂ ਜ਼ਰੂਰੀ ਹੈ ਜੀ।
ਹੂੰ।
ਕਈ ਵਾਰੀ ਆਪਾਂ ਆਪਦੀ ਗਲਤੀ ਨਾਲ ਹੀ ਕਾਹਲੀ ਕਰ ਜਾਂਦੇ ਹਾਂ ਅਤੇ ਉਹ ਫਿਰ
ਇਹ ਕਿਹੜੇ ਕਬੂਤਰਾਂ ਚੋਂ ਜੀ?
ਇਹ ਵਾ ਧੰਨੇ ਵਾਲੇ ਰੱਤੇ ਜੀ, ਇਹ ਹੈ ਜੀ ਰੱਤੇ। ਅਗਲਾ ਕਹਿੰਦਾ ਰੱਤੇ ਹੈ, ਡੱਬੀ ਦਾ ਪਿਓ ਆ ਜੀ ਸਾਡੀ ਉੱਡੀ ਜੈ ਸਿੰਘ ਵਾਲੇ, ਕਾਲੀ ਡੱਬੀ ਕੱਢੀ ਸੀ ਜੀ ਚਿੱਟੀਆਂ।
ਡੱਬੀ ਦਾ ਪਿਓ ਆ ਇਹ। ਇਹਦੀ ਪੱਠੀ ਦਿਖਾਵਾਂਗੇ ਤੁਹਾਨੂੰ ਬਾਈ।
ਨਾਲੇ ਬਾਈ ਕਹਿੰਦੇ ਇਹਨਾਂ ਦਾ ਜਿਹੜਾ ਆਹ ਢਿੱਡ ਆ ਜਿਹੜਾ ਜ਼ਿਆਦਾ ਗੂੜਾ ਹੁੰਦਾ ਤੇ ਜ਼ਿਆਦਾ ਪਿਓਰ ਚ ਹੁੰਦੇ ਆ।
ਆਹ ਤੁਹਾਡੇ ਸਾਹਮਣੇ ਹੀ ਫਰਕ ਆ ਜੀ, ਇਹ ਗੁੜ ਰੰਗੇ ਵੱਜਦੇ ਆ ਜੀ, ਇਹ ਰੱਤੇ ਆ ਜੀ।
ਇਹ ਬਈ ਬੱਚਿਆਂ ਹੀ ਨਹੀਂ ਪਤਾ ਕਿਹੋ ਜਿਹੇ ਕੱਢ ਜੇ। ਤੁਹਾਨੂੰ ਮੈਂ ਦੋ ਇਹਦੇ ਬੱਚੇ ਦਿਖਾਊਂਗਾ।
ਬਾਕੀ ਸਾਰੇ ਰੰਗ ਕੱਢਦੇ ਆ ਜੀ ਇਹ।
ਅੱਛਾ।
ਸਾਰੇ ਰੰਗ, ਕਾਲਾ ਚੀਨਾ, ਲਾਲ ਚੀਨਾ, ਕੱਲੀ ਟੋਪੀ ਲਾਲ, ਆਹ ਰੱਤਾ ਤਾਂ ਤੁਹਾਡੇ ਹੱਥ 'ਚ ਹੀ ਹੈ ਜੀ। ਇਹ ਵੱਜਦੇ ਆ ਜੀ ਗੁੜ ਰੰਗੇ ਰੱਤੇ। ਕਹੇ ਤਾਂ ਚਲੋ ਕਹਿ ਦਿੰਦੇ ਆ ਹਰੇਕ ਹੀ ਵੀ ਸਾਡੇ ਕੋਲੇ ਧੰਨੇ ਵਾਲੇ ਜਾਂ ਬਿੰਦਰ ਪੂਹਲੇ ਵਾਲੇ ਆ ਜੀ, ਪਰ ਆਹ ਜੀ ਅਸਲ ਦਾ ਅਸੀਂ ਰੱਖਣ ਵਾਸਤੇ।
ਨਹੀਂ ਬਈ ਸਾਰਿਆਂ ਨੂੰ ਦੇਖੋ ਬਈ ਤੁਸੀਂ ਇਹ ਉਡਾਉਣਾ ਨਹੀਂ ਹੈਗਾ ਬਈ ਆਪਾਂ।
ਅੱਛਾ, ਰੱਖਣਾ ਜ਼ਰੂਰ।
ਹਾਂ, ਗਜਾਇਆ ਵੀ ਨਹੀਂ ਬਈ ਆਪਾਂ।
ਇਹ ਐਤਕੀ ਦਾ ਪੱਠਾ ਜੀ ਇਹਦਾ, ਦੇਖੋ।
ਜੇ ਹੁਣ ਆਪਾਂ ਕਿਸੇ ਨੂੰ ਕਹਿ ਦਈਏ ਵੀ ਧੰਨੇ ਵਾਲਿਆਂ ਦਾ ਬਈ ਕੋਈ ਨਹੀਂ ਯਕੀਨ ਕਰਦਾ ਵੀ ਧੰਨੇ ਵਾਲਿਆਂ ਦਾ ਇਹ।
ਅਗਲਾ ਕਹਿੰਦਾ ਹੋਰ ਹੋਊ,
ਹੂੰ।
ਅਗਲਾ ਕਹਿੰਦਾ ਜਾਣ ਕੇ ਕਹਿ ਦੇ। ਜੇ ਮੈਂ ਤੁਹਾਨੂੰ ਦੇਤਾ ਵੀ ਆਹ ਵੀ ਧੰਨੇ ਵਾਲਿਆਂ ਦਾ ਕਹਿ ਕੇ ਅਗਲਾ ਉਹੀ ਕਹਿਤਾ ਯਾਰ ਮੈਨੂੰ ਤਾਂ।
ਰੱਤੇ ਦਾ। ਬਾਬੇ ਦਾ ਹਿਸਾਬ ਹੋ ਗਿਆ।
ਆਹ ਕਿਹੜੇ ਕਬੂਤਰਾਂ ਚੋਂ ਵੀਰੇ?
ਇਹ ਵੀ ਇੱਕ ਆਪਣੇ ਕੋਲ ਇਹ ਬਲੱਡ ਲਾਈਨ ਆ, ਇਹ ਵੀ ਮੰਨ ਕੇ ਚੱਲ ਹੈ ਤਾਂ ਵੀ ਧੰਨੇ ਵਾਲੇ ਕਬੂਤਰ ਹੀ ਜਮਾ।
ਧੰਨੇ ਵਾਲੀ
ਤੇ ਇਹ ਜਿਹੜਾ ਰੱਤਾ ਨਹੀਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹ ਉਹਦੀ ਸਕੀ ਭੈਣ ਦੇ ਮੰਨ ਕੇ ਚੱਲੋ ਬੱਚੇ ਆ ਗਏ। ਉਹ ਆਪਣੇ ਕੋਲ ਜੀ ਬਿੰਦਰ ਵਾਲੇ ਕਬੂਤਰ ਆਪਣੇ ਕੋਲ ਨਾ ਵਿੱਚ ਕਬੂਤਰ ਆਪਣੇ ਕੋਲ ਬਲਜਿੰਦਰ ਪੰਡਤ ਪੂਹਲੀ ਸੀਗੇ ਸਾਡੇ ਪਿੰਡ ਦੇ, ਜਾਂ ਸਵਰਗਵਾਸ ਹੋ ਗਏ।
ਅੱਛਾ।
ਤੇ ਉਹਨਾਂ ਤੋਂ ਵੀ ਕਬੂਤਰ ਆਏ ਵੇ ਆਪਣੇ ਕੋਲੇ, ਬਹੁਤ ਰਿਸਪੈਕਟਡ ਬੰਦੇ ਸੀਗੇ ਜੀ, ਠੀਕ ਆ। ਤੇ ਹਾਂ ਆਪਣਾ ਪਿੰਡ ਦੇ ਸੀਗੇ ਜੀ, ਮੰਨ ਕੇ ਚਲੋ ਰਹਿੰਦੇ ਹੀ ਬਠਿੰਡੇ ਸੀਗੇ, ਇਹ ਉਹਨਾਂ ਤੋਂ
ਸਾਡੇ ਆਪ ਦੇ ਬੰਦੇ ਸੀ, ਮਗਰੋਂ ਬਠਿੰਡੇ ਰਹਿਣ ਲੱਗ ਗਏ।
ਕਬੂਤਰ ਵਧੀਆ ਯਾਰ।
ਆਇਆ ਜੀ ਆਪਣੇ ਕੋਲੇ ਬਲੱਡ ਲਾਈਨ।
ਹਾਂ, ਇਹ ਬਿੰਦਰ ਪੂਹਲੇ ਦੇ ਘਰੋਂ ਗਏ ਵੇ ਸੀ ਉਹਨਾਂ ਕੋਲੇ।
ਤੇ ਇਹ ਕਬੂਤਰ ਆ ਬਈ ਇੱਕ ਆਪਣੇ ਕੋਲੇ, ਇਹ ਮੰਨ ਕੋਲ ਆਪਣਾ 6-7 ਭੈਣ ਭਾਈ ਆ ਬਈ, ਤੇ ਤਕਰੀਬਨ ਸਾਰੇ ਹੀ ਉੱਡਦੇ ਆ ਇਹ।
ਆ ਦਿਖਾਈ ਨੇੜੇ ਕਰਕੇ।
ਤੇ ਇਹ ਡਾਵੇ ਵਾਲੇ ਆ ਬਾਈ ਕਬੂਤਰ, ਨਜਾਇਜ਼ ਹੀ ਜਾਂ ਡਾਵੇ ਕਬੂਤਰ ਆਗੇ।
ਹੈ ਤਾਂ ਨਾ।
ਤੇ ਜਿਹੜੀ ਤੁਹਾਨੂੰ ਦੱਸਿਆ ਵੀ ਪਹਿਲਾਂ ਦੱਸਿਆ ਭਾਗੂ ਵਾਲੀ ਕਬੂਤਰੀ ਬਾਰੇ ਦੱਸਿਆ ਜੀ, ਇਹਦੀ ਸਕੀ ਭੈਣ ਆ ਰੱਤੀ, ਉਹ ਉਹਦੀ ਧੀ ਸੀਗੀ, ਉਹ ਲਾਲ ਸਿਰੇ ਕਬੂਤਰ ਨਾਲ ਲੱਗੀ ਵੀ।
ਹੂੰ।
ਇਹਨੂੰ ਬਈ ਵਾਇਰਸ ਆ ਗਿਆ ਸੀਗਾ ਪਿਛਲੇ ਸਾਲ ਆਪਣੇ, ਇਹ ਇਕੱਲਾ ਇੱਕ ਇਹ ਕਬੂਤਰ ਨੁਕਸਾਨ ਹੋ ਗਿਆ ਸੀਗਾ ਵਿਚਾਰੇ ਦਾ।
ਅੱਛਾ।
ਤੇ ਆਹ ਕਬੂਤਰ ਇਹ ਬਾਈ ਸੋਨੀ ਕੇ ਲੈ ਗਏ ਸੀਗੇ।
ਆਹ ਦੇਖੋ ਜੀ, ਆਹ ਕਾਲਾ ਚੀਨਾ, ਜਿਵੇਂ ਅਗਲਾ ਕਹਿੰਦਾ ਕੋਈ ਕੱਢਦੇ ਆ ਜੀ ਕਾਲਾ ਚੀਨਾ, ਆਹ ਜਮਾਂ ਧੰਨੇ ਵਾਲਿਆਂ ਦਾ ਮਤਲਬ।
ਤੁਹਾਨੂੰ ਮੈਂ ਤਾਂ ਭਾਈ ਦਿਖਾਉਣਾ।
ਤੇ ਉਹ ਗੋਲਾ ਵੀ ਇਹਨਾਂ ਦਾ ਕੱਢਿਆ ਹੋਇਆ ਜੀ।
ਨਹੀਂ, ਅਗਲਾ ਕਹਿੰਦਾ ਵੀ ਇਹ ਤਾਂ ਕਾਲਾ ਚੀਨਾ ਗਾ।
ਨਾ ਜੀ, ਕਹਿੰਦੇ ਆ ਜੀ ਇਹ ਆਇਆ ਨਾ ਜੀ ਬਾਬੇ ਪੁੰਨੂ ਵਾਲੀ ਮਿਸ ਸੀ, ਬਾਬੇ ਪੁੰਨੂ ਵਾਲੇ ਇਹਨਾਂ 'ਚ ਕੁਛ ਬਲੱਡ ਉਹਨਾਂ ਦਾ ਜੀ, ਬਾਬੇ ਪੁੰਨੂ ਵਾਲੇ ਕਰਕੇ ਕਾਲਾ ਚੀਨਾ ਕੱਢਦੇ ਕੋਈ ਹੈ ਜੀ।
ਹੂੰ।
ਹੁਣ ਆਹ ਦੋਨੇ ਭਾਈ ਆ ਜੀ, ਆਹ ਲਾਲ ਚੀਨਾ, ਉਹ ਕਾਲਾ ਚੀਨਾ।
ਦੋਨੇ ਭਾਈ ਆ ਜੀ ਆਹ।
ਮੈਂ ਤਾਂ ਇਹਨੂੰ ਹੱਥ ਪਾਉਂਗਾ ਵੀ ਇਹ ਬਾਬੇ ਧੰਨੇ ਵਾਲਾ ਗਾ।
ਹਾਂ, ਜੇ ਮੈਂ ਤੁਹਾਨੂੰ ਆਹ ਕਹਤਾ ਤੁਸੀਂ ਕਹੋਗੇ ਯਾਰ ਵੀ ਇਹ ਤਾਂ ਹੋਰ ਚੋਂ ਆ।
ਮੰਨਣਾ ਨਹੀਂ ਮੈਂ। ਹਾਂ।
ਜਮਾ ਚਿੱਟੇ ਵੀ ਕੱਢ ਦਿੰਦੇ ਆ ਬਈ, ਆਹ ਲਾਲ ਸਿਰੇ ਮਾੜੇ ਮਾੜੇ ਬੇਦਾਗਾਂ ਵਾਲੇ।
ਵੀ ਜਾਂ ਜਾਂਟੇ ਵਾਲੇ ਆ, ਬਾਬੇ ਵਾਲੇ ਕਾਲੇ ਚੀਨੇ
ਹੂੰ।
ਇਹ ਕਬੂਤਰ ਆਪਣਾ ਬਾਈ ਉਹ ਸੋਨੀ ਕੇ ਲੈ ਕੇ ਚੱਲ ਗਏ ਬੱਚੇ ਕਢਾਉਣ ਨੂੰ।
ਜਾਂ ਹੋਰ
ਆਪਾਂ ਬੱਚੇ ਤਾਂ ਲਿਆਂਦੇ ਆ ਇਹਦੇ ਇੱਕ ਦੋ, ਤੇ ਉਹਨਾਂ ਨਾਲ ਆਪਣੀ ਬਾਈ ਨਾਲ ਘਰ ਵਾਲੀ ਗੱਲ ਹੀ ਆਪਾਂ ਗੜਕਣਾ ਫੁੱਲਿਆ ਨਾ, ਉਹ ਵੀ ਆਪਾਂ ਥੋੜਾ ਮਰਜ਼ੀ ਕਬੂਤਰ ਲੈ ਜਾਣਾ, ਆਪਾਂ ਚੱਕ ਲਈਏ, ਕੋਈ ਫਰਕ ਨਹੀਂ ਹੈਗਾ। ਤੇ ਸ਼ਾਹ ਅੱਖੇ ਦਾ ਪੁੱਤ ਜਿਹੜਾ ਤੁਹਾਨੂੰ ਪਹਿਲਾਂ ਨਹੀਂ ਦਿਖਾਇਆ, ਬੁੜਾ ਹੋਇਆ ਵਾ, ਇਹ ਗਿੱਦਣੀ ਜਿੱਤਿਆ ਸੀਗਾ ਬਾਈ।
ਵੀ ਵੱਡਾ ਹੋ ਗਿਆ ਗੰਜੀ ਵਾਲਾ ਠੀਕ ਸੀ ਜੀ।
ਤੇ ਔਲਖੀ ਜਿੱਤਿਆ ਸੀਗਾ ਤੇ ਲੋਹਾ ਖੜੇ ਜਿੱਤਿਆ ਸੀ ਇੱਕ ਕਬੂਤਰੀ ਬਾਈ, ਉਹ ਮੁੜ ਕੇ ਇੱਕ ਬਾਈ ਤੋਂ ਭੱਜ ਗਿਆ ਸੀਗਾ। ਤੇ ਉਹ ਵੀ ਜਮਾਂ ਇਹਦੀ ਕਾਪੀ ਸੀਗੀ, ਉਹ ਇਹੋ ਜਿਹਾ ਕਬੂਤਰ ਸੀਗਾ। ਉਵੇਂ ਲਾਲ ਸਿਰੇ ਚਿੱਟੀਆਂ ਦੇ ਕੱਢ ਦਿੰਦੇ ਹੈਗੇ ਜਾਂ ਸ਼ਾਹ ਅੱਖੇ ਕੱਢਦੇ ਆ।
ਇਹ ਸਾਡੇ ਔਲਖਾਂ ਵਾਲੇ ਗੰਜੀ ਵਾਲੇ ਵੱਜਦੇ ਆ ਜੀ।
ਇਹ ਜਾਂਦੇ ਨਹੀਂ ਬਾਈ ਜਮਾਂ ਹੀ ਕਬੂਤਰ। ਇਕੱਲਾ ਇਹਦਾ ਸਾਡਾ ਅਜੇ ਤੱਕ ਇੱਕੋ ਹੀ ਭੱਜਿਆ ਬਾਈ ਔਲਖਾਂ ਵਾਲਾ ਕਬੂਤਰ, ਉਹ ਵੀ ਤੀਜੀ ਚੌਥੀ ਵਾਰੀ ਹੋ ਗਿਆ ਸੀਗਾ, ਚੁੱਗਿਆਂ ਤੋਂ ਭੱਜ ਗਿਆ ਸੀ, ਉਦੋਂ ਵੀ ਬਾਹਲੇ ਭੱਜ ਗਏ ਕਬੂਤਰ, 21 ਬਾਈ ਕਬੂਤਰ ਇਕੱਠੇ ਭੱਜ ਗਏ ਸੀਗੇ।
ਖੜ ਕੇ ਜਾਂਦੇ ਆ।
ਨਹੀਂ, ਕਬੂਤਰ ਗਏ ਨਹੀਂ ਜੀ ਇਹ। ਇਹ ਵੀ ਮਤਲਬ ਇਹ ਆ ਗਿਆ ਜੀ ਬਾਬੇ ਧੰਨੇ ਵਾਲਾ ਚਿੱਟਿਆਂ 'ਚ।
ਬਾਈ, ਕਿੰਨਾ ਕੁ ਟਾਈਮ ਰਹੇ ਫਿਰ ਤੁਸੀਂ ਬਾਬੇ ਦੇ ਨਾਲ?
ਬਾਬੇ ਨਾਲ ਅਸੀਂ ਜਿੰਨਾ ਚਿਰ ਵਿਚਾਰੇ ਨਾਂ ਵਾਲਾ ਜੀ, ਮੈਂ ਐਵੇਂ ਗੱਪ ਮਾਰਾਂ, 5-4 ਸਾਲ ਤਾਂ ਮੈਂ, 5-7 ਸਾਲ ਤਾਂ ਜਾਂਦਾ ਰਿਹਾ ਜੀ ਬਾਬੇ ਧੰਨੇ ਕੋਲੇ ਆਪ। ਬਹੁਤ ਚੰਗੇ ਚੰਗੇ ਸੁਭਾਅ ਦੇ ਮਾਲਕ ਸੀ ਜੀ, ਬਹੁਤ ਚੰਗੇ। ਬਾਕੀ ਹੁਣ ਉਹਨਾਂ ਦਾ ਪੋਤਾ ਜੀ ਪਿੰਦਰ, ਉਹਨਾਂ ਦੇ ਲੜਕੇ ਆ ਦੁਨੀ ਜੀ, ਸਾਡੇ ਤਾਊ ਜੀ, ਬਹੁਤ ਵਧੀਆ ਆਪਣੇ ਨਾਲ ਰਿਲੇਸ਼ਨ ਆ ਉਹਨਾਂ ਦੇ, ਵਧੀਆ ਆਉਣ ਜਾਣਾ, ਮਿਲਦੇ ਕਰਦੇ ਆ ਵਧੀਆ। ਤੇ
ਕਿਵੇਂ ਦਾ ਤੁਹਾਨੂੰ ਪ੍ਰੋਗਰਾਮ ਲੱਗਦਾ ਹੈਗਾ? ਆ ਬਾਈ ਜੀ ਕਿਹੜੇ ਆ?
ਇਹ ਜਿਹੜੀ ਰਮਾਣੇ ਜਿੱਤੀ ਸੀਗੀ।
ਅੱਛਾ।
ਇਹ ਕਲੱਬ ਬਣਾਇਆ ਸੀਗਾ ਅੰਕਲ ਸੈਣੀ ਬਾਜਾ ਖਾਨਾ ਨੇ, ਹਨਾ ਜੀ?
5200 ਵਾਲਾ।
ਤੇ ਸ਼ਾਇਦ ਭੁੱਟੋ ਲਾਂਭ ਵਾਲੀ ਬਾਈ ਵੀ ਸੀਗੇ ਵਿੱਚ।
ਵਿੱਚ ਸੀ ਭੁੱਟੋ।
ਤੇ ਆਪਣਾ ਤਿੰਨ ਬਾਜ਼ੀਆਂ ਸੀ ਉਹ ਕਲੱਬ ਦੀਆਂ ਜੀ।
ਜੀ।
ਤੇ ਪਹਿਲੀ ਬਾਜੀ ਆਪਾਂ ਛੱਡੀ ਸੀਗੀ ਆਹ ਕਬੂਤਰੀ ਰਮਾਣੇ, ਇਹ ਬਾਈ ਉੱਥੇ ਜਿੱਤੀ ਸੀਗੀ, 5000 ਵਾਲੀ ਐਂਟਰੀ ਸੀਗੀ, ਰਮਾਣੇ ਜਿੱਤੀ ਸੀ ਇਹ ਕਬੂਤਰੀ ਬਾਈ।
ਉੱਥੇ ਹੀ ਰਹਿ ਗਈ ਸੀ, ਦੂਜੇ ਦਿਨ ਬਹਾਈ ਸੀ ਜੀ।
ਤੇ
ਕਈ ਕਬੂਤਰ ਰਹਿ ਗਏ, ਸੱਤ ਅੱਠ ਕਬੂਤਰ ਰਹਿ ਗਏ ਸੀ।
ਐਦੂੰ ਮੁੜ ਜਿਹੜੀ ਆਹ ਕਬੂਤਰੀ ਆ, ਇਹ ਵੀ ਉਸੇ ਕਲੱਬ 'ਚ ਇਹ ਬਾਜੇ ਖਾਨੇ ਜਿੱਤੀ ਸੀ, ਇਹ ਵੀ ਇਹ ਹੱਥ ਨੇ ਫੜ ਲਈ ਸੀ।
ਬਾਜੇ ਖਾਨੇ।
ਤੇ ਐਦੂੰ ਮੁੜ ਕੇ ਇਹ ਦਾਨਗੜ੍ਹ ਵੀ ਬਾਜੀ ਜਿੱਤੀ ਆ ਐਦੂੰ ਮੁੜ ਕੇ ਇਹ ਕਬੂਤਰੀ। ਤੀਜੀ ਬਾਜੀ ਇਹ ਹਾਰ ਗਈ ਸੀਗੀ।
ਊਂ ਹੀ ਛੱਡਤੀ ਜੀ ਅਸੀਂ ਫੰਗਾਂ 'ਚ ਝਾੜ ਇੱਥੇ ਰਾਮਨਗਰ।
ਪਤਾ ਨਹੀਂ ਕਿਹੜੇ ਥਾਂ ਛੱਡੀ ਸੀ।
ਕਸਾਈ ਵਾਲੇ ਰਾਮਨਗਰ। ਫੰਗਾਂ ਫੁੰਗਾਂ ਦੀ ਝਾੜ ਸੀ ਖਰਾਬ, ਵੀ ਚੱਲ ਲਾਸਟ ਜੀ ਬਾਜੀ ਆ, ਛੱਡ ਦਿੰਦੇ ਆ।
ਚਲੋ ਬਾਈ ਜੀ, ਸਾਨੂੰ